ਯੁਗਾਂ ਯੁਗਾਂ ਦਾ ਤੋੜ ਲਿਆਈ, ਸਾਰੇ ਪਾਸੇ ਜੈ ਮਲਾਪ ਹੈ ਛਾਈ। ਹੁਣ ਤਾਂ ਖੜ੍ਹ ਕੇ ਸੁਣ ਲਓ ਜੀ, ਜਿਵੇਂ ਮਿਹਰ ਹੈ ਛਾਵੇ ਰੱਬ ਦੇ ਕਿਸੇ ਇਨਸਾਫ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਸਾਡੀਆਂ ਲੈਬਾਂ ਨੂੰ ਜੋੜ ਲਿਆਈ, ਹਰ ਇੱਕ ਦੀ ਲੋੜ ਲਿਆਈ। ਮੁਸੀਬਤ ਖੜ੍ਹੀ ਨਾ ਸਾਡੇ ਹਿੱਸੇ, ਜਾਵੇ ਵਿਰੋਧੀਆਂ ਨੂੰ ਹੀ ਤਾਪ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਸਾਡੀਆਂ ਖੁਸ਼ੀਆਂ ਮੋੜ ਲਿਆਈ, ਗਮਾਂ ਸਾਡਿਆਂ 'ਚ ਥੋੜ ਲਿਆਈ। ਦੂਰ ਦੂਰ ਤੱਕ ਚਰਚਾ ਹੁੰਦੀ, ਖਬਰ ਅਖਬਾਰਾਂ ਦੀ ਵੀ ਪਹਿਲੇ ਪੇਜ 'ਤੇ ਛਾਪਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਜਿਉਂ-ਜਿਉਂ ਇਹ ਮੋੜ ਲਿਆਈ, ਜਿੱਤਾਂ ਵੱਲ ਨੂੰ ਦੌੜ ਲਿਆਈ। ਰੀਸ ਕਿਸੇ ਤੋਂ ਨਾ ਹੋਵੇ ਇਸ ਦੇ ਪਾਏ ਗੇਅਰ ਭਾਈ ਟਾਪ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਬੈਠਾ ਦੀਪ ਹੈ ਜਾਵੇ ਬਰਨਾਲੇ ਗਾਈ, ਬੜੇ ਨੈਗੇਟਿਵ ਬੰਦੇ ਪਾਉਣ ਦੁਹਾਈ। ਕਹਿੰਦੇ ਪੀੜ ਬੜੀ ਏ ਹੁੰਦੀ ਇਹਦੇ ਸ਼ਬਦਾਂ ਦੇ ਗਰਾਫ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਜਪ ਤਪ ਸੰਤਾਪ ਦੀ, ਜੈ ਮਲਾਪ ਸਾਡੀ ਸਾਂਝੀ ਹੈ, ਇਹ ਪੂੰਜੀ ਨਹੀਂ ਕਿਸੇ ਦੇ ਬਾਪ ਦੀ। ਧੰਨਵਾਦ। ਜੈ ਮਲਾਪ ਜਿੰਦਾਬਾਦ।